ਜ਼ਿੰਮੇਵਾਰੀ ਇਹ ਨਹੀਂ ਆ ਵੀ ਆਪਾਂ ਜ਼ਿੰਮੇਵਾਰੀ ਲੈ ਲਈ ਬਸ। ਜ਼ਿੰਮੇਵਾਰੀ ਦਾ ਮਤਲਬ ਇਹ ਆ ਵੀ ਭੁਗਤਾਉਣੀ ਪੈਣੀ ਆ। ਤੁਹਾਨੂੰ ਪਤਾ ਹੀ ਆ ਵੀ ਪਾਰਟੀਆਂ ਦੇ ਇਕੱਠ ਹੁੰਦੇ ਨੇ, ਜਾਣਾ ਪੈਂਦਾ ਹੈ, ਬੰਦੇ ਵੀ ਇਕੱਠੇ ਕਰਨੇ ਪੈਣੇ ਆ। ਜਿੱਦਾਂ ਜਿੱਦਾਂ ਡਿਊਟੀ ਲਾਈ, ਜਿਹੋ ਜਿਹੋ ਜਿਹਾ ਆਉਂਦਾ ਉਹ ਉਹੋ ਜਿਹਾ ਨੂੰ ਕਹਿ ਦੇਣਾ। ਤੇ ਮੰਨ ਲਓ ਇਹਦੇ ਵਿੱਚ ਕੋਈ ਦੂਜੀ ਰਾਇ ਨਹੀਂ ਆ ਵੀ ਆਪਣੀ ਅਜੇ ਆਪਣੀ ਆਪਾਂ ਤਗੜੇ ਨਹੀਂ ਹੈਗੇ ਹਾਂ ਸੈਂਟਰਲ ਹਲਕੇ 'ਚ, ਆਪਾਂ ਅਜੇ ਬੜੇ ਕਮਜ਼ੋਰ ਆ। ਉਦੋਂ ਤੇ ਆਪਾਂ ਅਜੇ ਜਦੋਂ ਜੋਸ਼ੀ ਸਾਹਿਬ ਦੀ ਇਲੈਕਸ਼ਨ ਆਈ ਸੀ ਤੇ ਮੈਂ ਤੇ ਆਪਣੇ ਆਪ ਭਰਾਵਾਂ ਦਾ, ਸਾਰੀ ਟੀਮ ਦਾ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ, ਨਹੀਂ ਤੇ ਮੇਰੀ ਤੇ ਕੋਈ ਪਛਾਣ ਵੀ ਨਹੀਂ ਹੈਗੀ ਕਿ ਤੁਸੀਂ ਮੇਰੀ ਬਾਂਹ ਫੜੀ ਸਾਰਿਆਂ ਭਰਾਵਾਂ ਨੇ। ਆਪਾਂ ਡਿੱਗਦੇ ਡਿੱਗਦੇ ਫਿਰ ਵੀ ਪੰਜ ਹਜ਼ਾਰ ਛੇ ਹਜ਼ਾਰ ਵੋਟ ਲੈ ਗਏ, ਜਿੱਥੋਂ ਸਾਨੂੰ ਇੱਕ ਵੋਟ ਤੋਂ ਕੋਈ ਹਜ਼ਾਰ ਦੋ ਹਜ਼ਾਰ ਦੀ ਆਸ ਨਹੀਂ ਹੈਗੀ। ਤੇ ਆਪਾਂ ਅੱਜ ਇਸੇ ਕਾਰਨ ਆ ਅਜੇ ਆਪਣਾ ਅੰਦਰਲੀ ਜਿਹੜੀ ਸਾਈਡ ਆ ਉਹਦਾ ਉਹਦੀ
ਕਿ ਇਹ ਪਾਵਰ ਆਪਾਂ ਪ੍ਰਧਾਨ ਸਾਹਿਬ ਨੂੰ ਦੇ ਦਈਏ, ਬਹਿਲ ਸਾਹਿਬ ਨੂੰ ਹੀ, ਜਿਹੜੇ ਯੋਗ ਸਮਝਣ।
ਸਹੀ ਸਹੀ।
ਜੇ ਤੁਸੀਂ ਸਮਝਦੇ ਹੋ ਤੇ ਫਤਿਹ ਦਾ ਜੈਕਾਰਾ ਵਜਾਓ।
ਕੋਈ ਝੱਕਦਾ ਵੀ ਨਹੀਂ ਕਹਿ ਗਿਆ ਜਾਂ ਕੋਈ ਕਿਸ ਤਰ੍ਹਾਂ ਹਨਾ ਸਰ, ਹਨਾ।
ਜੇ ਤੁਸੀਂ ਕਿਉਂ ਕੁਲਦੀਪ ਜੀ?
ਮੈਂ ਤਾਂ ਪਹਿਲਾਂ ਕਿਹਾ ਆ, ਮੈਂ ਕਿਹਾ ਇਹਨਾਂ ਨੂੰ ਧੱਕੇ
ਆਹੋ
ਇਹਨਾਂ ਨੂੰ ਪਾਵਰ ਦਿਓ,
ਨਾਲ ਲਾਉਣੇ ਪੈਣੇ ਆ।
ਆਹੋ, ਇਹਨਾਂ ਨੂੰ ਅਧਿਕਾਰ ਦੇ ਦਈਏ ਤੇ
ਇਹਨਾਂ ਨੂੰ ਅਧਿਕਾਰ ਦਿਓ ਤੇ
ਬਸ ਬਸ।
ਕੋਈ ਨਾਰਾਜ਼ ਨਾ ਹੋਏ, ਕੋਈ ਗਿਲਾ ਨਾ ਹੋਏ। ਠੀਕ ਹੈ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਇਹ ਤੁਸੀਂ ਹੁਣ ਸਾਰਾ ਹਾਂਜੀ
ਬਾਕੀ ਚਾਹਵਾਨ ਸੱਜਣ ਇਹ ਪਰਸਨਲੀ ਵੀ ਕਰ ਸਕਦੇ ਵੀ ਮੈਨੂੰ ਪਾ ਦਿਓ ਜੀ,
ਹੋ ਗਿਆ।
ਹਾਂਜੀ।
ਹੈਲੋ,
ਹੈ ਕਿ ਨਹੀਂ? ਕੋਈ ਚਾਹਵਾਨ ਸੱਜਣ।
ਜਿਹੜਾ ਬੰਦਾ ਚਾਹਵਾਨ ਆ ਕੰਮ ਕਰਨ ਵਾਲਾ, ਮੈਨੂੰ ਫੋਨ ਕਰ ਦੋ ਵੀ ਮੈਂ
ਆਇਆ ਦਸ ਹਜ਼ਾਰ
ਹਾਂ ਵੀ ਭਈ ਹਾਂਜੀ,
ਪੈ ਸਕਦਾ ਤੇ ਮੈਂ ਉਹਨੂੰ ਐਡਜਸਟ ਕਰੂੰ ਜ਼ਰੂਰ। ਮੰਨ ਲਓ ਇਹ ਨਹੀਂ ਹੈਗਾ ਵੀ ਕੋਈ ਬੰਦਾ ਮੈਂ ਨਾਰਾਜ਼ ਨਹੀਂ ਹੋਣ ਦਿੰਦਾ ਹੁੰਦਾ।
ਹੈਂ।
ਬਸ ਬਸ।
ਹਾਂਜੀ ਹਾਂਜੀ।
ਜ਼ਿਲ੍ਹੇ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਪਾਊਂਗਾ, ਜਨਰਲ ਸਕੱਤਰ ਪਾਊ, ਉਸ ਤੋਂ ਬਾਅਦ ਵਾਰਡ ਇੰਚਾਰਜ, ਬੂਥ ਇੰਚਾਰਜ, ਜਿਹੜੇ ਆਪਾਂ ਜ਼ਿਲ੍ਹੇ ਦੇ ਬੋਡੀ ਦੇ ਮੈਂਬਰ ਪਾਉਣੇ ਆ, ਉਹ ਇਹ ਕੀਤਾ ਆ ਵੀ ਇਹ ਨਾ ਸਮਝ ਜਿਹੜਾ ਆਪਾਂ ਬੂਥ ਇੰਚਾਰਜ ਬਣਾਉਣਾ, ਬੂਥ ਇੰਚਾਰਜ, ਸਰਕਲ ਪ੍ਰਧਾਨ ਤੇ ਵਾਰਡ ਇੰਚਾਰਜ ਦੀ ਇੱਕ ਗੱਲ ਚਾਹੀਦੀ ਤੇ ਹਲਕਾ ਇੰਚਾਰਜ ਦੀ।
ਉਹ ਕੋਠੇ ਤੇ ਪੌੜੀ ਹੈਗੀ, ਕੋਠੇ ਦਾ ਵਾਲ ਬੰਦ ਕਰ ਲੈ, ਪੌੜੀ ਹੈਗੀ ਹੈਗੀ ਕਿਉਂ ਨਹੀਂ ਪਾਉਣੀ? ਵੇਖ।
ਜਿਹੜਾ ਜ਼ਿੰਮੇਵਾਰੀ ਨਿਭਾ ਸਕਦਾ ਉਹੋ ਹੀ ਆਪਾਂ ਹਾਰ ਪਵਾ ਲਿਆ ਤੇ ਅਖਬਾਰ 'ਚ ਨਾਂ ਆ ਗਿਆ ਤੇ ਮੁੜ ਕੇ ਕਹਾਣੀ ਖਤਮ, ਕਿਉਂਕਿ ਛੱਬੀ ਚੜ ਗਿਆ, ਰਹਿ ਗਿਆ ਸਾਲ ਇੱਕ, ਜਦੋਜਹਿਦ ਵੀ ਪੂਰੀ ਲੱਗਣੀ ਆ।
ਅੱਜ ਤੱਕ ਨੁਕਸਾਨ ਵੀ ਸਾਡਾ ਤਾਂ ਨਿਕਲਿਆ ਜਿਹੜੇ ਅੰਦਰੋਂ ਨਿਕਲਦੇ ਰਹੇ।
ਅਸਲੀਅਤ ਇਹ ਆ ਵੀ ਵਰਕਰ ਦੀ ਪਛਾਣ ਨਹੀਂ ਹੈਗੀ।
ਹਾਰ ਪਾਉਣ ਤੱਕ ਸੀਮਤ ਰਹੇ, ਮੁੜ ਕੇ ਬੰਦੇ ਲੋਕਾਂ ਨੂੰ।
ਅਸਲੀਅਤ ਇਹ ਹੀ ਵੀ ਆਪਾਂ ਵਰਕਰ ਜਿਹੜਾ ਆਪਾਂ ਜਿਹਨੂੰ ਆਪਾਂ ਮੰਨ ਲਓ ਸਰਕਲ ਪ੍ਰਧਾਨ ਬਣਾਤਾ ਹੈ, ਪ੍ਰਧਾਨ ਦਾ ਮਤਲਬ ਆ ਵੀ ਇਹ ਵਾ ਇਲਾਕੇ ਦਾ ਇੰਨੀਆਂ ਵਾਰਡਾਂ ਦਾ ਸਰਕਲ ਪ੍ਰਧਾਨ ਆ, ਉਹਨੂੰ ਪੂਰੀ ਮਾਨਤਾ ਮਿਲੂਗੀ। ਵਾਰਡ ਇੰਚਾਰਜ ਲਾਤਾ, ਵਾਰਡ ਦਾ ਮਤਲਬ ਵਾਰਡ ਦੇ ਵਿੱਚ ਪੂਰੀ ਮਾਨਤਾ ਹੋਊਗੀ। ਕੱਲ ਨੂੰ ਸਰਕਾਰ ਆ ਜਾਂਦੀ ਆ, ਸਾਡਾ ਉੱਥੇ ਵਾਰਡ ਇੰਚਾਰਜ ਸਾਡਾ ਉਹ ਕੌਂਸਲਰ ਹੀ ਆ।
ਸਾਹਿਬ ਦੀ ਦੇਖ ਰੇਖ ਹੇਠ ਰੱਖੀ ਗਈ ਸ਼੍ਰੋਮਣੀ ਅਕਾਲੀ ਦਲ ਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਵਿੰਦਰ ਕੌਰ ਔਰ ਸਾਡੇ ਸੈਂਟਰ ਹਲਕਾ ਦੇ ਇੰਚਾਰਜ ਨਰਿੰਦਰ ਬਹਿਲ ਸਰ ਜੀ ਨੇ ਅੱਜ ਇੱਕ ਸ਼ੋ- ਅ, ਬਹੁਤ ਮੀਟਿੰਗ ਆਪਣੇ ਆਫਿਸ ਦੇ ਵਿੱਚ ਬਹੁਤ ਵਧੀਆ ਮੀਟਿੰਗ ਰੱਖੀ, ਜਿਹਦੇ ਵਿੱਚ ਸਾਡੇ ਸਾਰੇ ਅਕਾਲੀ ਦਲ ਲੀਡਰਸ ਔਰ ਸਾਡੇ ਭੈਣ ਭਰਾ ਇਕੱਠੇ ਹੋਏ। ਬਹੁਤ ਵਧੀਆ ਇਕੱਠ ਹੋਇਆ ਔਰ ਸਾਡੀ ਕੋਸ਼ਿਸ਼ ਹੈ ਕਿ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਸਰਕਾਰ ਸਾਡੀ ਬਣੇ ਔਰ ਅਸੀਂ ਆਪਣੀ ਪੂਰੀ ਤਾਕਤ ਲਾਵਾਂਗੇ, ਆਪਣਾ ਜ਼ੋਰ ਲਾਵਾਂਗੇ, ਗਰਾਊਂਡ ਲੈਵਲ ਦੇ ਉੱਤੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਅਵੇਅਰ ਕਰਾਂਗੇ ਲੋਕਾਂ ਨੂੰ ਕਿ ਸਾਡੀ ਆਉਣ ਵਾਲੀ ਸਰਕਾਰ ਜਿਹੜੀ ਆ ਅਕਾਲੀ ਦਲ ਸਰਕਾਰ ਬਣੇ। ਔਰ ਪਰਮਾਤਮਾ ਦੇ ਇਹੀ ਮੰਗਦੀ ਹਾਂ ਕਿ ਬਾਕੀ ਸਰਕਾਰਾਂ ਨੇ ਜਿੰਨੇ ਝੂਠੇ ਵਾਅਦੇ ਕੀਤੇ, ਉਹ ਅਸੀਂ ਆਪਣੀ ਸਰਕਾਰ ਦੇ ਵਿੱਚ ਇਹਨਾਂ ਨੂੰ ਦੱਸੀਏ, ਜਾ ਕੇ ਲੋਕਾਂ ਨੂੰ ਅਵੇਅਰ ਕਰੀਏ ਤੇ ਸਾਡੀ ਇਹ ਸਰਕਾਰ ਮਜ਼ਬੂਤ ਬਣੇ। Thank you, ਧੰਨਵਾਦ ਜੀ।
ਸੀਨੀਅਰ ਅਕਾਲੀ ਆਗੂ ਅੱਜ ਬਹਿਲ ਸਾਹਿਬ ਦੇ ਚੰਦ ਮਿੰਟਾਂ ਦੇ ਸੱਦੇ ਤੇ ਭਰਵੀਂ ਮੀਟਿੰਗ ਹੋਈ ਆ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹਲਕਾ ਸੈਂਟਰ ਦੇ ਇੰਚਾਰਜ ਸ੍ਰੀ ਨਰਿੰਦਰ ਬਹਿਲ ਜੀ ਨੇ ਵਰਕਰਾਂ ਦੀਆਂ ਡਿਊਟੀਆਂ ਲਾਈਆਂ ਤੇ ਨਵੇਂ ਜ- ਜਥੇਬੰਦੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਵਾਰਡ ਪ੍ਰਧਾਨਾਂ ਦੀ ਨਿਯੁਕਤੀ ਲਈ ਵਿਚਾਰਾਂ ਕੀਤੀਆਂ ਤੇ ਬੂਥ ਪੱਧਰ ਤੇ ਵਿਚਾਰਾਂ ਕੀਤੀਆਂ ਤੇ ਬਣਦਾ ਵਰਕਰਾਂ ਨੂੰ ਸਤਿਕਾਰ ਦੇਣ ਲਈ ਵਿਚਾਰਾਂ ਕੀਤੀਆਂ। ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਬਹਿਲ ਜੀ ਲੱਗੇ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਅਤੇ ਬਾ- ਸੁ- ਸੁ- ਆਪਣੇ ਸੁਖਬੀਰ ਸਿੰਘ ਜੀ ਬਾਦਲ ਦਿਨ ਰਾਤ ਇੱਕ ਕੀਤਾ ਹੈ, ਉਹ ਦਿਨ ਦੂਰ ਨਹੀਂ ਗਾ ਜਿੱਦਣ ਆਮ ਆਦਮੀ ਪਾਰਟੀ ਦਾ ਪੰਜਾਬ ਚੋਂ ਬੋਰੀ ਬਿਸਤਰਾ ਗੋਲ ਹੋ ਜਾਊਗਾ ਤੇ ਉੱਨੀ ਸੌ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਹਲਕਾ ਸੈਂਟਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਨਾਲ ਕਿਸ ਵਿਸ਼ੇ ਤੇ ਮੀਟਿੰਗ ਕੀਤੀ? ਆਪਣਾ ਨਾਮ ਦੱਸੋ।
ਮੈਂ ਨਰਿੰਦਰ ਬਹਿਲ, ਹਲਕਾ ਇੰਚਾਰਜ ਸੈਂਟਰ, ਸ਼੍ਰੋਮਣੀ ਅਕਾਲੀ ਦਲ ਬਾਦਲ। ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਜਿਨ੍ਹਾਂ ਨੇ ਸਾਨੂੰ ਨਿਰਦੇਸ਼ ਦਿੱਤੇ ਆ ਵੀ ਹਲਕੇ ਦੇ ਵਿੱਚ ਜਿਹੜੀ ਨੁਮਾਇੰਦਗੀਆਂ ਉਹ ਦਿੱਤੀਆਂ ਜਾਣ ਔਰ ਜਿਹੜੇ ਮਿਹਨਤੀ ਬੰਦੇ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਆ, ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ, ਅਹੁਦੇ ਦੇ ਕੇ ਨਿਵਾਜਿਆ ਜਾਵੇ। ਸਾਡੇ ਹਲਕੇ ਦੇ ਵਿੱਚ ਸਰਕਲ ਪ੍ਰਧਾਨ ਬਣਨੇ ਆ, ਵਾਰਡ ਪ੍ਰਧਾਨ ਬਣਨੇ ਆ, ਬੂਥ ਇੰਚਾਰਜ ਬਣਨੇ ਆ ਔਰ ਜ਼ਿਲ੍ਹੇ ਦੇ ਵਿੱਚ ਮਾਨਯੋਗ ਸਾਡੇ ਸਰ- ਸਰਦਾਰ ਸੁਰਜੀਤ ਸਿੰਘ ਜੀ ਪਹਿਲਵਾਨ ਪ੍ਰਧਾਨ ਸਾਹਿਬ ਬਣੇ ਆ। ਉਹਨਾਂ ਦੇ ਨਾਲ ਉਹਨਾਂ ਦੀ ਟੀਮ ਖੜ੍ਹੀ ਕਰਨੀ ਆ, ਜਿਹਦੇ ਵਿੱਚ ਵਾਈਸ ਪ੍ਰੈਜ਼ੀਡੈਂਟ, ਜਨਰਲ ਸਕੱਤਰ, ਹੋਰ ਪ੍ਰੈਸ ਸਕੱਤਰ ਹਲਕੇ ਦੇ ਹਿਸਾਬ ਦੇ ਮੁਤਾਬਕ, ਉਹ ਅੱਜ ਛੋਟੇ ਜਿਹੇ ਸੱਦੇ ਦੇ ਉੱਤੇ ਸੈਂਟਰ ਹਲਕੇ ਦੇ ਵਿੱਚੋਂ ਬੜੀ ਵੱਡੀ ਤਾਦਾਦ ਦੇ ਵਿੱਚ ਸਾਰੇ ਭਰਾ ਆਏ ਨੇ। ਉਹਨਾਂ ਦੇ ਵਿੱਚ ਬੈਠ ਕੇ ਅਸੀਂ ਸਾਰਿਆਂ ਨੇ ਭਰਾਵਾਂ ਨੇ ਵਿਚਾਰ ਵਟਾਂਦਰਾ ਕੀਤਾ ਹੈ ਔਰ ਛੇਤੀ ਹੀ ਦੋ ਤਿੰਨ ਦਿਨ ਦੇ ਵਿੱਚ ਹੀ ਇਹ ਟੀਮ ਜਿਹੜੀ ਬਹੁਤ ਵੱਡੀ ਟੀਮ ਜਿਹੜੀ ਤਿਆਰ ਕੀਤੀ ਜਾਊਗੀ ਔਰ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਈ ਜਾਊਗੀ। ਔਰ ਇੰਨਾ ਜਜ਼ਬਾ ਆ ਸੈਂਟਰ ਹਲਕੇ ਦੇ ਵਿੱਚ ਮੇਰੇ ਭਰਾਵਾਂ ਦੇ ਵਿੱਚ ਵੀ ਇਹ ਕਹਿੰਦੇ ਨਾ ਵੀ ਕਾਂਗਰਸ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਸੈਂਟਰ ਹਲਕਾ, ਤੇ ਤੁਸੀਂ ਦੋ ਹਜ਼ਾਰ ਸਤਾਈ ਵਿੱਚ ਇਹ ਗੱਲ ਜ਼ਰੂਰ ਕਹੋਗੇ ਵੀ ਇਹ ਅਕਾਲੀਆਂ ਦਾ ਗੜ੍ਹ ਮੰਨਿਆ ਜਾਂਦਾ। ਅਕਾਲੀ ਦਲ ਇੱਥੇ ਹੈ ਨਹੀਂ ਸੀ। ਜਿਉਂ ਵੀ ਇਹ ਸੀਟ ਰਹੀ ਭਾਰਤੀ ਜਨਤਾ ਪਾਰਟੀ ਦੇ ਕੋਲ ਰਹੀ ਤੇ ਭਾਰਤੀ ਜਨਤਾ ਪਾਰਟੀ ਦੇ ਸਾਡਾ ਗੱਠਜੋੜ ਸੀ, ਉਹਦੇ ਕਰਕੇ ਸੀਟ ਇਹਨਾਂ ਨੂੰ ਦੇ ਛੱਡੀ। ਅਕਾਲੀ ਦਲ ਨੂੰ ਮੈਂ ਤੇ ਇਹ ਕਹੂੰਗਾ ਵੀ ਭਾਰਤੀ ਜਨਤਾ ਪਾਰਟੀ ਨੇ ਤਗੜਾ ਨਹੀਂ ਕੀਤਾ, ਕਮਜ਼ੋਰ ਕੀਤਾ ਸੀ ਇੱਥੇ। ਜੇ ਤਗੜਾ ਕਰਦੇ ਤੇ ਭਾਰਤੀ ਜਨਤਾ ਪਾਰਟੀ ਇਸ ਹਲਕੇ ਚੋਂ ਤਿੰਨ ਵਾਰ ਹਾਰ ਨਾ ਖਾਂਦੀ, ਜਿੱਤ ਕੇ ਨਿਕਲਦੀ ਜੇ ਅਕਾਲੀ ਦਲ ਨੂੰ ਤਗੜਾ ਕੀਤਾ ਹੁੰਦਾ। ਹਮੇਸ਼ਾ ਹੀ ਲੀਡਰ ਉਹੀ ਕਾਮਯਾਬ ਆ ਜਿਹੜਾ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਚੱਲੇ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਮੈਨੂੰ ਹਲਕਾ ਇੰਚਾਰਜ ਦੀ, ਤੇ ਮੇਰਾ ਫਰਜ਼ ਬਣਦਾ ਕਿ ਮੈਂ ਆਪਣੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਜੁਝਾਰੂ ਵਰਕਰ ਆ, ਰੀੜ੍ਹ ਦੀ ਹੱਡੀ ਦੇ ਨਾਲ ਜੁੜੇ ਆ, ਮੈਂ ਉਹਨਾਂ ਦੇ ਦੁੱਖ ਸੁੱਖ ਦਾ ਭਾਈਵਾਲ ਬਣਾ। ਮੈਂ ਸੁੱਖ ਦੇ ਨਾਲ ਤੇ ਸਾਰੇ ਹੀ ਖਲੋਂਦੇ ਆ, ਵਾਹਿਗੁਰੂ ਸਾਡੇ ਹਲਕੇ ਹੀ ਦੁੱਖ ਕਿਸੇ ਨੂੰ ਦਵੇ ਨਾ, ਪਰ ਜੇ ਕਿਤੇ ਜ਼ਿੰਦਗੀ ਦਾ ਪਹਾੜ ਆਉਂਦਾ ਹੈ ਤੇ ਬਹਿਲ ਉਹਨਾਂ ਦੇ ਪਰਿਵਾਰ ਦੇ ਨਾਲ ਖੜਾ ਹੋਊਗਾ। ਬਹਿਲ ਹਮੇਸ਼ਾ ਸੈਂਟਰਲ ਹਲਕੇ ਦੀ ਖੁਸ਼ੀ ਚਾਹੁੰਦਾ ਹੈ, ਇਹਦੀ ਡਿਵੈਲਪਮੈਂਟ ਚਾਹੁੰਦਾ ਹੈ। ਔਰ ਜਿਹੜੀ ਦਸ ਸਾਲ ਪੰਜ ਸਾਲ ਕਾਂਗਰਸ ਪਾਰਟੀ ਰਾਜ ਕਰ ਗਈ, ਪੰਜ ਸਾਲ ਆਮ ਪਾਰਟੀ ਰਾਜ ਕਰ ਗਈ, ਜ਼ੀਰੋ ਡਿਵੈਲਪਮੈਂਟ। ਕਿਸੇ ਨੇ ਅੱਜ ਤੱਕ ਹਲਕੇ ਦੀ ਇਹ ਸਾਰ ਨਹੀਂ ਲਈ ਵੀ ਸ਼ਹਿਰ ਦਾ ਖੂਬਸੂਰਤ ਗੁਰੂ ਰਾਮਦਾਸ ਦੀ ਨਗਰੀ ਆ, ਮੈਂ ਇਸ ਹਲਕੇ ਦੇ ਵਿੱਚ ਸੋਹਣੇ ਪਾਰਕ ਹੀ ਬਣਾ ਦਾਂ, ਸੋਹਣੇ ਮਿਊਜ਼ੀਕਲ ਜਿੱਦਾਂ ਕੰਪਨੀ ਬਾਗ ਲੱਗਾ ਬਣਿਆ ਹੈ, ਕਿੱਡੀ ਵੱਡੀ ਗੋਲ ਬਾਗ ਦੇ ਨਾਲ ਸਾਡੀ ਜਗ੍ਹਾ ਹੈ ਵੀ ਇਸ ਹਲਕੇ ਨੂੰ ਕਿਤੇ ਮੈਂ ਉਹ ਚਾਰ ਚੰਦ ਲਾ ਕੇ ਇਹ ਦੁਨੀਆ ਉਹਦਾ ਸਵੇਰੇ ਉੱਠ ਕੇ ਆਨੰਦ ਹੀ ਲੈ ਲੈਣ। ਪਰ ਨਹੀਂ, ਮੈਂ ਇੱਥੇ ਕਹੂੰਗਾ ਵੀ ਆਪਣੀਆਂ ਜੇਬਾਂ ਦਾ ਹੀ ਖਿਆਲ ਕੀਤਾ ਹੈ, ਹਲਕੇ ਦੀ ਨੁਹਾਰ ਬਦਲਣ 'ਚ ਖਿਆਲ ਨਹੀਂ ਕੀਤਾ।
ਔਰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਤਾਨਵੇਂ ਸਤਾਨਵੇਂ ਤੋਂ ਬਣੇ ਤੇ ਕਿਸਾਨਾਂ ਦਾ ਬਿੱਲ ਮਾਫ ਕੀਤਾ। ਫਿਰ ਦੋ ਹਜ਼ਾਰ ਸੱਤ ਚ ਆਏ, ਸੱਤ ਤੋਂ ਬਾਰਾਂ, ਬਾਰਾਂ ਤੋਂ ਸਤਾਰਾਂ, ਤੇ ਅੰਮ੍ਰਿਤਸਰ ਸ਼ਹਿਰ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਨੁਹਾਰ ਬਦਲੀ। ਸਾਡੇ ਹਲਕੇ 'ਚ ਪੈਂਦਾ ਹੈ ਗੋਬਿੰਦਗੜ੍ਹ ਕਿਲ੍ਹਾ, ਅੱਜ ਉਹਨੂੰ ਕਿੰਨੇ ਸਾਲਾਂ ਤੋਂ ਬੰਦ ਪਿਆ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੋਬਿੰਦਗੜ੍ਹ ਕਿਲ੍ਹਾ ਬਣਾ ਕੇ ਹਲਕੇ ਦੇ ਵਿੱਚ ਵਧੀਆ ਲੋਕਾਂ ਨੂੰ ਰੁਜ਼ਗਾਰ ਦਿੱਤਾ। ਇਸੇ ਤਰ੍ਹਾਂ ਹਰਿਮੰਦਰ ਸਾਹਿਬ ਨੂੰ ਰਸਤਾ ਜਾਂਦਾ ਜਿੱਥੇ ਲੱਖਾਂ ਸੰਗਤ ਜਾਂਦੀ ਸੀ, ਔਰ ਸਰਕਾਰ ਦੀ ਜੇ ਪਾਵਰ ਦਿੱਤੀ ਭਰਾਵਾਂ ਨੇ, ਉਸ ਰਸਤੇ ਨੂੰ ਬਣਾ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਬੁਲਾਈ ਵੀ ਜੇ ਮੈਨੂੰ ਤੂੰ ਪਾਵਰ ਦਿੱਤੀ ਆ, ਮੈਨੂੰ ਇੰਨੇ ਜੋਗਾ ਕੀਤਾ ਹੈ, ਤੇ ਮੈਂ ਸਰਕਾਰ ਦੇ ਵਿੱਚ ਰਹਿੰਦਿਆਂ ਮੈਂ ਇਸ ਜਿੱਥੇ ਸੰਗਤ ਲੱਖਾਂ ਸੰਗਤ ਮੱਥਾ ਟੇਕਦੀ ਸੀ, ਉਹ ਰਸਤੇ ਨੂੰ ਪੱਕਾ ਕੀਤਾ। ਇਸੇ ਤਰ੍ਹਾਂ ਸੀਤਲਾ ਮੰਦਿਰ ਆ, ਔਰ ਲੱਖ ਕਰੋੜਾਂ ਰੁਪਈਆ ਲਾ ਕੇ ਸੀਤਲਾ ਮੰਦਿਰ ਨੂੰ। ਇਸੇ ਤਰ੍ਹਾਂ ਭਗਵਾਨ ਬਾਲਮੀਕ ਜੀ ਰਾਮ ਤੀਰਥ ਮੰਦਿਰ, ਸਾਡਾ ਪਿੰਡ ਯਾਦਗਾਰ ਫੌਜੀਆਂ ਦੀਆਂ ਗੋਲਡਨ ਗੇਟ ਬਣਾਇਆ, ਯਾਦਗਾਰ ਫੌਜੀਆਂ ਦੀਆਂ ਗੋਲਡਨ ਗੇਟ ਬਣਾਇਆ। ਅੱਜ ਆਮ ਪਾਰਟੀ ਕੋਲ ਇਹਦੀ ਸਫਾਈ ਵੀ ਨਹੀਂ ਹੋਈ, ਕਾਂਗਰਸ ਕੋਲੋਂ ਇਹਦਾ ਪੇਂਟ ਨਹੀਂ ਹੋਇਆ। ਇਹ ਕਿਹੜੀ ਡਿਵੈਲਪਮੈਂਟ ਦੀ ਕਾਂਗਰਸ ਜਾਂ ਆਮ ਪਾਰਟੀ ਗੱਲ ਕਰਦੀ ਆ? ਇੱਕ ਬੋਰਡਾਂ ਦੇ ਉੱਤੇ ਝੂਠ ਲਾਈ ਜਾਂਦੇ ਆ, ਨਸ਼ਾ ਮੁਕਤ ਪੰਜਾਬ। ਮੈਨੂੰ ਦੁੱਖ ਹੁੰਦਾ ਜਦੋਂ ਭਰਾਵਾਂ ਨੂੰ ਵੇਖਦਾ ਏ ਵੀ ਨਸ਼ੇ ਦੇ ਨਾਲ ਮਾਵਾਂ ਦੇ ਪੁੱਤ ਮਰਨ ਡਏ ਨੇ। ਨਸ਼ਾ ਇੰਨਾ ਜ਼ਿਆਦਾ ਹੋ ਗਿਆ ਹੈ, ਕਦੀ ਇੱਦਾਂ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਸਾਹਿਬ ਦੀ ਸਰਕਾਰ ਸੀ, ਸ਼੍ਰੋਮਣੀ ਅਕਾਲੀ ਦਲ ਦੀ, ਕਦੀ ਇੱਦਾਂ ਸ਼ਰੇਆਮ ਟੀਕੇ ਲੱਗਦੇ ਸੀ, ਸ਼ਰੇਆਮ ਲੋਕ ਸਮੈਕ ਪੀਂਦੇ ਸੀ। ਅੱਜ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਮੈਂ ਨਸ਼ਾ ਮੁਕਤ ਪੰਜਾਬ। ਮੈਂ ਪੁੱਛਣਾ ਚਾਹੁੰਦਾ ਮੀਡੀਆ ਦੇ ਰਾਹੀਂ ਸੀਐਮ ਸਾਹਿਬ, ਇਹ ਇਕੱਲਾ ਬੋਰਡ ਲਾਇਆ ਪੰਜਾਬ ਵਿੱਚ ਨਸ਼ਾ ਨਹੀਂ ਖਤਮ ਹੋਣਾ। ਲੋਕ ਜਾਗਰੂਕ ਹੋ ਗਏ ਨੇ, ਲੋਕ ਇਹ ਗੱਲ ਜਾਣਦੇ ਨੇ ਵੀ ਬੋਰਡਾਂ ਤੱਕ ਹੀ ਆਮ ਪਾਰਟੀ ਸੀਮਤ ਹੋ ਗਈ ਆ। ਅੱਜ ਪੰਜਾਬ ਦੇ ਖਜ਼ਾਨੇ ਨੂੰ ਲੁਟਾ ਕੇ ਬੋਰਡ ਲਾ ਕੇ ਆਪਾਂ ਨਸ਼ਾ ਨਹੀਂ ਪੰਜਾਬ 'ਚ ਖਤਮ ਕਰ ਸਕਦੇ, ਜਿੰਨਾ ਚਿਰ ਰਿਐਲਿਟੀ ਪੇਸ਼ ਨਾ ਕਰਾਂਗੇ। ਅੱਜ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ ਤੇ ਮੇਰੀਆਂ ਭੈਣਾਂ ਦੇ ਪਤੀ ਜਿਹੜੇ ਦੁਨੀਆ ਤੋਂ ਚਲੇ ਗਏ ਨੇ, ਉਹ ਪੰਜਾਬ ਨੂੰ ਇੰਨਾ ਘਾਟਾ ਆ ਕਦੀ ਜ਼ਿੰਦਗੀ 'ਚ ਪੂਰਾ ਨਹੀਂ ਹੋ ਸਕਦਾ। ਲੋਕਾਂ ਨੇ ਤੁਹਾਨੂੰ ਬੜੇ ਮਾਣ ਸਤਿਕਾਰ ਨਾਲ ਬਣਾਇਆ ਸੀ ਵੀ ਪਤਾ ਨਹੀਂ ਮਾਨ ਸਾਹਿਬ ਨੇ ਕਾਇਆ ਪਲਟ ਦੇਣੀ ਆ। ਕਾਇਆ ਨਹੀਂ ਪਲਟੀ, ਉਲਟਾ ਪੰਜਾਬ ਪਲਟੀ ਖਾ ਗਿਆ ਹੈ। ਪੰਜਾਬ ਅੱਜ ਰੁੜਨ ਤੇ ਆ ਗਿਆ ਆ। ਤੁਸੀਂ ਨਜਾਇਜ਼ ਸਾਡੇ ਮਾਝੇ ਦਾ ਜਰਨੈਲ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ, ਤੁਸੀਂ ਨਜਾਇਜ਼ ਉਹਨਾਂ ਤੇ ਪਰਚਾ ਦਿੱਤਾ, ਕੋਈ ਕੇਸ ਸਮੈਕ ਦਾ ਨਹੀਂ ਨਿਕਲਿਆ, ਤੁਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਦੇ ਦਿੱਤਾ। ਆਮਦਨ ਦਾ ਵੱਧ ਜਾਇਦਾਦ ਉਸ ਬੰਦੇ ਤੇ ਦੇਈਦੀ ਜਿਹੜਾ ਕੋਈ ਭੁੱਖਾ ਨੰਗਾ ਹੋਵੇ। ਉਹ ਰਜਵਾੜਾ ਸੀ, ਪਹਿਲੇ ਦਿਨ ਤੋਂ ਸ਼ਾਹੂਕਾਰ ਬੰਦਾ ਸੀ, ਸ਼ਿਪ ਚੱਲਦੇ ਸੀ ਸਮੁੰਦਰਾਂ ਦੇ ਵਿੱਚ। ਮਜੀਠੀਆ ਪਰਿਵਾਰ ਕੋਈ ਪੰਜਾਬ ਦੀ ਲੁਕੀ ਛੁਪੀ ਸ਼ਖਸੀਅਤ ਨਹੀਂ ਸੀ, ਉਹ ਨਾਮਵਰ ਪਰਿਵਾਰ ਸੀ। ਤੁਸੀਂ ਅੱਜ ਜਦੋਂ ਵੀ ਉਹਦੀ ਤਰੀਕ ਆਉਂਦੀ ਆ ਤੇ ਤੁਸੀਂ ਚਾਨਣੀਆਂ ਲਾ ਕੇ, ਪਰਦੇ ਲਾ ਕੇ ਉਹਦੀ ਤਰੀਕ ਭੁਗਤਾਉਂਦੇ ਜੇ। ਉਹ ਕੋਈ ਗੈਂਗਸਟਰ ਆਦਮੀ ਆ ਵੀ ਜਿੱਦਾਂ ਤੁਸੀਂ ਪੰਜਾਬ ਨੂੰ ਵੇਖਣ ਨਹੀਂ ਦਿੰਦੇ, ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਵੇਖਣ ਨਹੀਂ ਦਿੰਦੇ, ਪੰਜਾਬ ਦੀ ਜਿਹੜੇ ਪਿਆਰ ਕਰਦੇ ਉਹਨਾਂ ਨਾਲ ਤੁਸੀਂ ਉਹਨਾਂ ਨੂੰ ਉਹਨਾਂ ਦਾ ਚਿਹਰਾ ਨਹੀਂ ਵੇਖਣ ਦਿੰਦੇ। ਕੀ ਲੋਕਾਂ ਨੂੰ ਵਿਖਾਉਣਾ ਚਾਹੁੰਦੇ ਜੀ ਵੀ ਪੰਜਾਬ ਵਿੱਚ ਮਜੀਠੀਆ ਮੁੱਛਾਂ ਨੂੰ ਵੱਟ ਦਿੰਦਾ? ਜਿਹੜਾ ਸੱਚਾ ਬੰਦਾ ਹੋਵੇ ਉਹੋ ਹੀ ਮੁੱਛਾਂ ਨੂੰ ਵੱਟ ਦੇ ਸਕਦਾ ਹੈ, ਝੂਠੇ ਦੀ ਕਦੀ ਮੁੱਛ ਤਾਂ ਨਹੀਂ ਹੁੰਦੀ। ਇਹ ਦੁਨੀਆ ਜਾਣਦੀ ਆ, ਗੁਰੂ ਜਾਣਦਾ ਹੈ। ਅਸੀਂ ਉਸ ਪਰਿਵਾਰ ਦੇ ਲਾਗੇ ਰਹੇ ਹਾਂ, ਮਜੀਠੀਆ ਸਾਹਿਬ ਦੇ ਲਾਗੇ ਰਹੇ ਹਾਂ, ਸਾਨੂੰ ਪਤਾ ਵੀ ਸਾਡਾ ਭਰਾ ਸੱਚਾ ਤੇ ਸੁੱਚਾ ਹੈ, ਹਮੇਸ਼ਾ ਸੱਚ ਦੀ ਜਿੱਤ ਹੁੰਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਮਹਾਰਾਜ ਕਿਰਪਾ ਕਰੂਗਾ ਔਰ ਸੱਚ ਦੀ ਜਿੱਤ ਹੋਊਗੀ, ਛੇਤੀ ਜ਼ਮਾਨਤ ਤੇ ਰਿਹਾ ਕੇ ਰਿਹਾ ਹੋ ਕੇ ਬਾਹਰ ਆਉਣਗੇ। ਪਰ ਮੈਂ ਦੱਸ ਦੇਣਾ ਚਾਹੁੰਦਾ ਆਮ ਪਾਰਟੀ ਨੂੰ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਔਰ ਪੰਜਾਬ ਨੂੰ ਡਿਵੈਲਪਮੈਂਟ ਦੀ ਲੀਹ ਤੇ ਆਂਦਾ ਜਾਊਗਾ, ਰੋਜ਼ਗਾਰ ਆਂਦਾ ਜਾਊਗਾ, ਨੌਜਵਾਨਾਂ ਨੂੰ ਨੌਕਰੀਆਂ ਦੇ ਕੇ ਨਵਾਜਿਆ ਜਾਊਗਾ। ਇਹ ਨਹੀਂ ਵੀ ਨਿਰਾ ਰੋਜ਼ ਕਹਿ ਦੇਣਾ ਜੀ ਪਚਵੰਜਾ ਹਜ਼ਾਰ ਨੌਕਰੀ ਮਿਲ ਗਈ ਆ, ਪਚਵੰਜਾ ਹਜ਼ਾਰ ਜਾਓ ਅੰਕੜਾ ਕੱਢ ਲਓ। ਮੈਂ ਮੀਡੀਆ ਰਾਹੀਂ ਕਹਿੰਦਾ ਜੇ ਪਚਵੰਜਾ ਹਜ਼ਾਰ ਆਵੇਗੀ ਤੇ ਅਸੀਂ ਜੋ ਜੁਰਮਾਨਾ ਕਹੋਗੇ ਦੇ ਦਿਆਂਗੇ। ਐਦਾਂ ਬੋਰਡ ਲਾਇਆ ਨਹੀਂ ਗੱਲ ਬਣਨੀ। ਰਿਐਲਿਟੀ ਪ੍ਰਕਾਸ਼ ਸਿੰਘ ਬਾਦਲ ਦਿਖਾਉਂਦਾ ਸੀ। ਮਾਨਯੋਗ ਮੁੱਖ ਮੰਤਰੀ ਪੰਜਾਬ ਸੱਥਾਂ 'ਚ ਬਹਿ ਗਏ, ਸੰਗਤ ਦਰਸ਼ਨ ਕਰਦਾ ਸੀ ਤੇ ਨੌਕਰੀਆਂ ਦਿੰਦਾ ਸੀ, ਸ਼ਰੇਆਮ ਦਿੰਦਾ ਸੀ। ਅੱਜ ਦੋ ਹਜ਼ਾਰ ਭਰਤੀ ਕੀਤੀ, ਅੱਜ ਪੰਜ ਹਜ਼ਾਰ ਕੀਤੀ, ਇਹ ਪ੍ਰਕਾਸ਼ ਸਿੰਘ ਬਾਦਲ ਕਰਦਾ ਸੀ। ਇਸ ਤਰ੍ਹਾਂ ਝੂਠੇ ਬੋਰਡ ਲਾਇਆ ਨਹੀਂ ਨੌਕਰੀਆਂ ਮਿਲਦੀਆਂ ਲੋਕਾਂ ਨੂੰ। ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਸ਼੍ਰੋਮਣੀ ਅਕਾਲੀ ਦਲ ਨੂੰ ਤੁਹਾਡੀ ਲੋੜ ਆ, ਪੰਥ ਨੂੰ ਤੁਹਾਡੀ ਲੋੜ ਆ। ਹਿੰਦੂ ਸਿੱਖਾਂ ਦਾ, ਸਾਰੀਆਂ ਕੌਮਾਂ ਦਾ ਸਾਂਝਾ ਪੰਥ ਆ ਇਹ, ਇਹ ਕੋਈ ਇਕੱਲੇ ਇੱਕ ਦਾ ਨਹੀਂ ਆ। ਆਓ ਰਲ ਕੇ ਪੰਜਾਬ ਵਿੱਚ ਖੇਤਰੀ ਪਾਰਟੀ ਲਿਆਈਏ ਤੇ ਪੰਜਾਬ ਨੂੰ ਫਿਰ ਉਸੇ ਲੀਹਾਂ ਤੇ ਲੈ ਕੇ ਆਈਏ ਜਿੱਥੇ ਰੰਗਲਾ ਪੰਜਾਬ ਸੀ, ਕਿੱਥੇ ਕਬੱਡੀਆਂ ਦੇ ਮੈਚ ਹੁੰਦੇ ਸੀ, ਕਿੱਥੇ ਖੇਡਾਂ ਲੱਗਦੀਆਂ ਸੀ ਤੇ ਪੰਜਾਬ ਨੱਚਦਾ ਤੇ ਗਾਉਂਦਾ ਸੀ। ਅੱਜ ਪੰਜਾਬ ਮੁਰਝਾਇਆ ਪਿਆ ਆ। ਤੇ ਮੇਰੇ ਵੀਰੋ, ਮੈਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ, ਪਿੰਡਾਂ ਵਾਲਿਆਂ ਨੂੰ, ਸਾਰੇ ਹੀ ਜਿੰਨੇ ਵੀ ਆਪਣੇ ਪੰਜਾਬ ਵਿੱਚ ਧਰਮ ਆ, ਮੈਂ ਬੇਨਤੀ ਕਰਦਾ ਹਾਂ, ਇਹਨਾਂ ਝੂਠਿਆਂ ਲਾਰਿਆਂ ਤੋਂ ਬਾਜੋ। ਜੇ ਆਪਾਂ ਨਾ ਪੰਜਾਬ ਬਚਾਉਣਾ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਹੱਕਾਂ ਤੇ ਲੜਦਾ ਹੈ, ਖਲੋਣ ਵਾਲਾ, ਡਿਵੈਲਪਮੈਂਟ ਕਰਨ ਵਾਲਾ ਹੈ, ਦੁੱਖ ਸੁੱਖ ਦਾ ਭਾਈਵਾਲ ਆ। ਵੀਰੋ, ਲੋਕਾਂ ਦੇ ਸੋਸ਼ਲ ਮੀਡੀਆ ਤੇ ਗਲਤ ਪ੍ਰਚਾਰ 'ਚ ਨਾ ਆਓ। ਅੱਜ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਸਾਥ ਦਈਏ, ਉਹਨੂੰ ਸਾਡੀ ਬਹੁਤ ਲੋੜ ਆ। ਪੰਜਾਬ ਦੇ ਜਨਤਾ ਨੂੰ ਬੇਨਤੀ ਕਰਦਾ ਕਿ ਤਗੜੇ ਹੋ ਕੇ ਸਾਥ ਦਿਓ। ਇੰਨੀਆਂ ਹੀ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।